ਤੁਸੀਂ 144 ਲਾਤੀ ਜੀ, 188 ਲਾਤੀ ਜੀ, ਪਤਾ ਨਹੀਂ ਕਿਹੜੀਆਂ 88 ਠੂਸੀਆਂ, ਉਹਦੀ ਨਾ ਪਰਵਾਹ ਕਰਦੇ ਹੋਏ ਤੁਸੀਂ ਸਾਰੇ ਅੱਜ ਇੱਥੇ ਧਰਨੇ ਤੇ ਪਹੁੰਚੇ ਹੋ ਐਸਡੀਐਮ ਦਫ਼ਤਰ ਭੁਲੱਥ। ਤੁਹਾਡਾ ਸਭ ਦਾ ਮੈਂ ਧੰਨਵਾਦ ਕਰਦਾ ਹਾਂ। ਦੂਸਰਾ ਕਿ ਅੱਜ ਮੈਂ ਮੁਖਤਸਰ ਤੌਰ ਤੇ ਪਹਿਲਾਂ ਗੱਲ ਸੂਬੇ ਦੀ ਗੱਲ ਮੈਂ ਬਾਅਦ ਚ ਕਰਦਾ, ਪਹਿਲਾਂ ਆਪਣੇ ਇਲਾਕੇ ਦੀਆਂ ਤਿੰਨ ਚਾਰ ਗੱਲਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਸਭ ਤੋਂ ਪਹਿਲਾਂ ਹੈਗਾ ਕਿ ਸਾਡੇ ਇਲਾਕੇ ਦੀਆਂ ਸੜਕਾਂ, ਉਹ ਇਸ ਵਕਤ ਉਹਨਾਂ ਦੀ ਹਾਲਤ ਮਾੜੀ ਆ ਤੇ ਰਿਪੇਅਰ ਮੰਗਦੀਆਂ ਨੇ, ਔਰ ਅਸੀਂ ਕਿਸੇ ਤੋਂ ਖੈਰਾਤ ਨਹੀਂ ਮੰਗ ਰਹੇ। ਕੁਝ ਲੋਕ ਕਹਿੰਦੇ ਨੇ ਜੀ ਕਿ ਸੜਕਾਂ ਪਿਛਲੇ ਸਮੇਂ ਕਿਉਂ ਨਹੀਂ ਬਣਾਈਆਂ? ਉਹ ਨਹੀਂ, ਹਰ ਸੜਕ ਦਾ ਸਮਾਂ ਹੁੰਦਾ ਵਾ। ਸੜਕ ਨੂੰ ਸਰਕਾਰ ਨੇ ਹਰ 4-5 ਸਾਲ ਬਾਅਦ ਪ੍ਰਮੁੱਖ ਸੜਕਾਂ ਨੂੰ ਰਿਪੇਅਰ ਕਰਨਾ ਹੁੰਦਾ ਵਾ। ਜਿਹੜੀਆਂ ਪਿੰਡਾਂ ਦੀਆਂ ਲਿੰਕ ਰੋਡਸ ਨੇ, ਉਹਨਾਂ ਨੂੰ ਹਰ 6 ਸਾਲ ਬਾਅਦ ਰਿਪੇਅਰ ਕਰਨਾ ਪੈਂਦਾ ਵਾ। ਇਹ ਕੋਈ ਕਿਸੇ ਦਾ ਕੋਈ ਇਹ ਨਹੀਂਗਾ ਅਹਿਸਾਨ ਕਿ ਮੈਂ ਉਹ ਤੇ ਕਰਤਾ। ਮੈਂ ਸੜਕਾਂ ਦਾ ਇਸ ਲਈ ਕਰ ਰਿਹਾ ਕਿ ਸੜਕਾਂ ਦਾ ਪਹਿਲਾਂ ਤੱਤ ਸੁਣ ਲਓ। ਅਸੀਂ ਪਿਛਲੀ ਜਦੋਂ ਆਪਣੀ ਗਵਰਨਮੈਂਟ ਸੀ ਕਾਂਗਰਸ ਦੀ, ਉਹਦੇ ਜਾਣ ਤੋਂ ਪਹਿਲਾਂ ਇੱਕ ਤਾਂ ਅਸੀਂ ਧੁੱਸੀ ਬੰਨ੍ਹ ਦੀ ਸੜਕ ਮਨਜ਼ੂਰ ਕਰਾਈ, 28 ਕਿਲੋਮੀਟਰ। ਪੈਸੇ ਮਤਲਬ ਮਨਜ਼ੂਰ ਮਤਲਬ ਹੁੰਦਾ ਕਿ ਪੈਸੇ ਉਹਨਾਂ ਦੇ ਖਾਤਿਆਂ ਵਿੱਚ ਪਵਾਏ ਸਰਕਾਰ ਦੇ। ਲਗਭਗ 20 ਕਰੋੜ ਰੁਪਏ ਦੇ ਕਰੀਬ 28 ਕਿਲੋਮੀਟਰ ਸੜਕ ਜਿਹੜੀ ਸੀਗੀ ਉਹ ਬਣਨੀ ਸ਼ੁਰੂ ਹੋ ਗਈ, ਪਹਿਲਾਂ ਹੀ ਬਣਨੀ ਸ਼ੁਰੂ ਹੋ ਗਈ। ਔਰ ਉਹ 28 ਕਿਲੋਮੀਟਰ ਸ੍ਰੀ ਹਰਗੋਬਿੰਦਪੁਰ ਦੇ ਪੁਲ ਤੋਂ ਲੈ ਕੇ ਢਿਲਵਾਂ ਦੇ ਪੁਲ ਤੱਕ ਆ, ਧੁੱਸੀ ਬੰਨ੍ਹ ਦਰਿਆ ਦੇ ਉੱਤੇ। ਇਹ ਕੋਈ ਅਸੀਂ ਕੋਈ ਕੋਲੋਂ ਗੱਲ ਨਹੀਂ ਕਹਿ ਰਿਹਾ, ਪੈਸੇ ਜਮ੍ਹਾਂ ਕਰਾਏ, ਟੈਂਡਰ ਹੋਇਆ ਤੇ ਸੜਕ ਬਣ ਲਈ। ਸੜਕ ਸਾਡੇ ਉਦੋਂ ਰਾਜ ਭਾਗ ਦੇ ਵਿੱਚ ਲਗਭਗ 50% ਬਣ ਗਈ ਸੀ। ਉਸ ਤੋਂ ਬਾਅਦ ਸੜਕ ਜਿਹੜੀ ਆ ਇਸ ਸਰਕਾਰ ਨੇ ਆਣ ਕੇ ਬੰਦ ਕਰ ਦਿੱਤੀ। ਦੂਸਰੀ ਸੜਕ ਭੁਲੱਥ ਭੋਗਪੁਰ ਸਭ ਤੋਂ ਇੰਪੋਰਟੈਂਟ ਸੜਕ ਆ। ਇਹ ਤਕਰੀਬਨ ਤਕਰੀਬਨ 13 ਕਿਲੋਮੀਟਰ ਦਾ ਟੋਟਾ ਵਾ, ਔਰ ਇਹ ਮੈਂ ਪਰਸਨਲੀ ਉਸ ਵੇਲੇ ਮੁੱਖ ਮੰਤਰੀ ਕੋਲ ਜਾ ਕੇ ਮੈਂ ਸੜਕ ਮਨਜ਼ੂਰ ਕਰਾਈ, ਇਹਦੇ ਪੈਸੇ ਸਰਕਾਰ ਦੇ ਖਜ਼ਾਨੇ 'ਚ ਪਵਾਏ, ਉਹਦਾ ਟੈਂਡਰ ਲੱਗਿਆ। ਟੈਂਡਰ ਲੱਗਿਆ ਜੀ, 9 ਕਰੋੜ ਰੁਪਈਆ ਸਰਕਾਰ ਨੇ ਅਲਾਟ ਕੀਤਾ ਇਸ ਭੁਲੱਥ ਭੋਗਪੁਰ ਸੜਕ ਲਈ। ਇਲੈਕਸ਼ਨ ਤੋਂ ਪਹਿਲਾਂ ਹੀ ਤੇਜ਼ੀ ਨਾਲ ਜਿੰਨਾ ਕੁ ਹੋ ਸਕਦਾ, ਜਿਹੜੀ ਜ਼ਿਆਦਾ ਟੁੱਟੀ ਸੜਕ ਸੀ ਬਜਾਜਾਂ ਦੇ ਨੇੜੇ, ਭਟੂਰੇ ਦੇ ਨੇੜੇ, ਉਹਦਾ ਕੰਮ ਜਿਹੜਾ ਸੀਗਾ ਉਹ ਲਗਭਗ ਇਸ ਠੇਕੇਦਾਰ ਨੇ ਜਿਹਨੂੰ ਸੜਕ ਮਿਲੀ ਸੀ, ਉਹਨੇ 3 ਕਰੋੜ ਰੁਪਇਆ ਲਾ ਕੇ ਉਹਨੇ ਇਹ ਕੰਮ ਕਰ ਦਿੱਤਾ। ਸਰਕਾਰ ਬਦਲ ਗਈ, ਨਵੀਂ ਸਰਕਾਰ ਬਣ ਗਈ, ਠੇਕੇਦਾਰ ਨੇ ਪੈਸੇ ਬੰਦ ਕਰ ਦਿੱਤੇ, ਇੱਕ ਪੈਸਾ ਨਹੀਂ ਦਿੱਤਾ। ਹੁਣ ਕਿਹੜਾ ਠੇਕੇਦਾਰ ਹੈ ਜਿਹੜਾ 3 ਕਰੋੜ ਪਹਿਲਾਂ ਕੋਲੋਂ ਲਾਵੇ ਤੇ ਮੁੜ ਕੇ 5-7 ਕਰੋੜ ਰੁਪਇਆ ਹੋਰ ਕੋਲੋਂ ਲਾਵੇ? ਉਹਨਾਂ ਨੇ ਕੰਮ ਬੰਦ ਕਰ ਦਿੱਤਾ। ਉਹ ਸੜਕ ਜਿਹੜੀ ਖਰਾਬ ਹੋ ਗਈ। ਸਾਡਾ ਭੁਲੱਥ ਤੋਂ ਲੈ ਕੇ ਭੋਗਪੁਰ, ਕਮਰਾਵਾਂ ਅੱਡੇ ਤੋਂ ਲੈ ਕੇ ਬਾਜ਼ਾਰ ਦੇ ਲਾਗੇ ਇੰਨੀ ਬੁਰੀ ਹਾਲਤ ਆ, ਬਾਰਿਸ਼ ਪੈਂਦੀ ਆ। ਮੈਂ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਸਰਕਾਰ ਨਾਲ ਆ ਮੇਰੇ ਹੱਥ ਵਿੱਚ ਇਸ ਸੜਕ ਨੂੰ ਲੈ ਕੇ ਆ ਪਿਛਲਾ ਜਿਹੜਾ ਵਿਧਾਨ ਸਭਾ ਸੀ ਉਹਦਾ ਇਹ ਸਵਾਲ ਹੈ। ਜਦੋਂ ਸਰਕਾਰ ਕੁਛ ਨਹੀਂ ਬੰਦਿਆਂ ਨੂੰ ਜ਼ਬਾਨੀ ਕਲਾਮੀ ਨਹੀਂ ਗੱਲ ਕਰਦੀ, ਫਿਰ ਮੈਂ ਵਿਧਾਨ ਸਭਾ ਦੇ ਵਿੱਚ ਆ ਸਵਾਲ ਲਾਇਆ, ਕੁਐਸਚਨ ਨੰਬਰ 245, ਔਰ ਟਰਾਂਸਪੋਰਟ ਮਿਨਿਸਟਰ ਨੇ ਜਵਾਬ ਦਿੱਤਾ ਕਿ ਜੀ ਅਸੀਂ 55% ਕੰਮ ਜਿਹੜਾ ਕੰਪਲੀਟ ਕਰ ਦਿੱਤਾ, ਜਿਹੜਾ ਆਪਾਂ ਹੀ ਕੰਪਲੀਟ ਕਰਾਇਆ ਸੀ ਪਿਛਲੀ ਸਰਕਾਰ ਨੇ, ਤੇ ਬਕਾਇਆ ਕੰਮ ਜਿਹੜਾ ਵਾ 30 ਨਵੰਬਰ 2022 ਤੱਕ ਕੰਮ ਕੰਪਲੀਟ ਕਰਾ ਦਿੱਤੇ ਤੇ ਪੈਸੇ ਬੰਦ ਕਰ ਦਿੱਤੇ, ਜਾਣ ਕੇ ਕਿ ਖਹਿਰੇ ਨੂੰ ਸਬਕ ਸਿਖਾਓ, ਭੁਲੱਥ ਨੂੰ ਸਬਕ ਸਿਖਾਓ, ਕਿਉਂਕਿ ਭੁਲੱਥ ਨੇ ਝਾੜੂ ਦੀਆਂ ਇੱਕੋ ਹੀ ਸੀਟ ਆ Punjab ਦੇ ਵਿੱਚ ਜਿੱਥੇ ਤੁਸੀਂ ਲੋਕਾਂ ਨੇ, ਬਹਾਦਰ ਲੋਕਾਂ ਨੇ ਇਹਨਾਂ ਦੀ ਜ਼ਮਾਨਤ ਜ਼ਬਤ ਕਰਾਈ। ਤੁਸੀਂ ਪਹਿਲਾਂ ਹੀ ਪਛਾਣ ਲਿਆ, ਤੁਸੀਂ ਪਹਿਲਾਂ ਹੀ ਪਛਾਣ ਲਿਆ ਕਿ ਫਰਜ਼ੀ ਬੰਦੇ ਨੇ। ਇਹਨਾਂ ਨੇ ਸਾਡੀਆਂ ਸੜਕਾਂ ਬੰਦ ਕਰ ਦਿੱਤੀਆਂ। ਫਿਰ ਅੱਗੇ ਆ ਜਾਓ, ਦੂਜਾ ਸਵਾਲ ਲਾਇਆ ਆ ਮੇਰੇ ਹੱਥ ਵਿੱਚ ਆ ਸਵਾਲ ਨੰਬਰ 246। ਇਹਦੇ 'ਚ ਫਿਰ ਉਹਨੇ ਧਿਆਨ ਮੈਂ ਲਾਇਆ ਜਿਹੜੀ ਸੁਭਾਨਪੁਰ ਨਡਾਲਾ ਸੜਕ ਬਹੁਤ ਟੁੱਟੀ, ਤੁਸੀਂ ਸਾਰੇ ਬੈਠੇ, ਲੱਖਣ ਕੇ ਪੱਡਿਆਂ ਦੇ ਸਰਪੰਚ ਸਾਹਿਬ ਬੈਠੇ ਨੇ, ਤੁਹਾਨੂੰ ਪਤਾ ਸਾਰੀ ਬਹੁਤ ਟੁੱਟੀ ਸੜਕ ਆ, ਟਰਾਲੇ ਵੱਡੇ ਚੱਲਦੇ ਨੇ, ਐਕਸੀਡੈਂਟ ਹੁੰਦੇ ਨੇ, ਬੱਚੇ ਮਰ ਜਾਂਦੇ ਨੇ, ਬੰਦੇ ਮਰ ਜਾਂਦੇ ਨੇ। ਉਹਨਾਂ ਨੇ ਉੱਥੇ ਵੀ ਜਵਾਬ ਦਿੱਤਾ ਕਿ ਅਸੀਂ ਆ ਉਹਨਾਂ ਦਾ ਪੂਰਾ ਜਵਾਬ ਹੈ, ਜੀ ਹਾਂ, ਹਰਭਜਨ ਸਿੰਘ ਕਹਿ ਰਿਹਾ ਲੋਕ ਨਿਰਮਾਣ ਮੰਤਰੀ, ਭੁਲੱਥ ਨਡਾਲਾ ਸੁਭਾਨਪੁਰ ਸੜਕ ਦੀ ਸਪੈਸ਼ਲ ਰਿਪੇਅਰ ਦੀ ਤਜਵੀਜ਼ 2022-23 ਦੇ ਵਰਕ ਪ੍ਰੋਗਰਾਮ ਵਿੱਚ ਵਿਚਾਰ ਅਧੀਨ ਹੈ। ਇਸ ਦਾ ਅਨੁਮਾਨ ਬਾਬਤ 18 ਕਰੋੜ ਰੁਪਏ ਵਿੱਤ ਵਿਭਾਗ ਦੀ ਮਨਜ਼ੂਰੀ ਹਿੱਤ ਭੇਜਿਆ ਗਿਆ ਹੋਇਆ। ਪਿਛਲੀ ਵਿਧਾਨ ਸਭਾ 'ਚ 3-4 ਮਹੀਨੇ ਪਹਿਲਾਂ ਕਿ 18 ਕਰੋੜ ਰੁਪਏ ਦੀ ਪ੍ਰਪੋਜ਼ਲ ਬਣਾਤੀ ਤੇ ਇੱਕ ਟੋਟਾ, ਇੱਕ ਪੱਚ ਵੀ ਨਹੀਂ ਲਾਇਆ ਉਸ ਸੜਕ ਦੇ, ਕੋਈ ਮਾੜਾ ਮੋਟਾ ਰਿਪੇਅਰ ਵੀ ਨਹੀਂ ਕੀਤੀ, ਜਾਣ ਕੇ ਤਾਂ ਕਿ ਲੋਕੀ ਜਿਹੜੇ ਹੈਗੇ ਨੇ ਉਹ ਲੋਕਲ ਐਮਐਲਏ ਨੂੰ ਗਾਲਾਂ ਕੱਢਣ। ਮੈਂ ਤਾਂ ਨਾਲੋਂ ਨਾਲ ਹੀ ਤੁਹਾਡਾ ਸਾਰਾ ਪਰਦਾਫਾਸ਼ ਕਰੀ ਜਾਣਾ। ਇਸ ਵਾਰ ਕੋਈ ਸਰ ਤੁਸੀਂ ਸਵਾਲ ਨਹੀਂ ਸੀ ਲਾ ਸਕਦੇ ਕਿਉਂਕਿ ਸਦਨ ਨੂੰ ਸੱਦ ਲਿਆ ਗਿਆ ਇੱਕ ਦੋ ਦਿਨ ਦੇ ਨੋਟਿਸ ਤੇ, ਸ਼ਾਰਟ ਨੋਟਿਸ ਤੇ। ਸਵਾਲ ਲਾਉਣ ਲਈ 15 ਦਿਨ ਦਾ ਨੋਟਿਸ ਚਾਹੀਦਾ ਵਾ, 15 ਦਿਨ ਪਹਿਲਾਂ ਸਾਨੂੰ ਦੇਣੇ ਪੈਂਦੇ ਆ ਸਪੀਕਰ ਦੇ ਦਫ਼ਤਰ ਦੇ ਵਿੱਚ, ਉਹ ਫਿਰ ਭੇਜਦੇ ਨੇ ਸੰਬੰਧਿਤ ਵਿਭਾਗ ਨੂੰ ਤੇ ਫਿਰ ਸਵਾਲ ਲੱਗਦਾ ਵਾ। ਤੇ ਸਾਡਾ ਸਵਾਲ ਕੋਈ ਨਹੀਂ ਲਾਇਆ, ਸਵਾਲ ਲੱਗ ਹੀ ਨਹੀਂ ਸੀ ਸਕਦਾ। ਤੇ ਮੈਂ ਕਾਲ ਅਟੈਂਸ਼ਨ ਮੋਸ਼ਨ, ਸਾਡੇ ਕੋਲ ਪ੍ਰੋਵੀਜ਼ਨ ਹੈ ਇੱਕ, ਮੈਂ ਭਰਾਓ 6 ਕਾਲ ਅਟੈਂਸ਼ਨ ਮੋਸ਼ਨ ਦਿੱਤੇ ਇਦਾਂ ਦੇ ਵਿਧਾਨ ਸਭਾ ਸਪੀਕਰ ਨੂੰ, ਆਪਣੇ ਇਲਾਕੇ ਦੇ ਦਿੱਤੇ, ਸਕੂਲਾਂ ਦੇ ਦਿੱਤੇ, ਸੜਕਾਂ ਦੇ ਦਿੱਤੇ, ਔਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਦਿੱਤੇ, ਬੰਦੀ ਸਿੰਘਾਂ ਦੀ ਰਿਹਾਈ ਦੇ ਦਿੱਤੇ, ਕਿਸਾਨਾਂ ਦਾ ਹੋਇਆ ਜਿਹੜਾ ਖਰਾਬਾ ਬਾਰਿਸ਼ਾਂ ਦੇ ਕਰਕੇ, ਬੇਮੌਸਮੀ ਕਰਕੇ ਉਹਦੇ ਦਿੱਤੇ, ਹਰ ਤਰ੍ਹਾਂ ਦੇ। ਮੈਂ ਮੂੰਗੀ ਦਾ ਇਹਨਾਂ ਨੇ ਸਿਰਫ 11% ਲੋਕਾਂ ਨੂੰ ਐਮਐਸਪੀ ਦਿੱਤੀ, ਮੈਂ ਉਹਦਾ ਕਾਲ ਅਟੈਂਸ਼ਨ ਦਿੱਤਾ। ਇਹ 48 ਘੰਟੇ ਦੇ ਨੋਟਿਸ ਤੇ ਲਾਇਆ ਜਾ ਸਕਦਾ। ਇਸ ਕਾਲ ਅਟੈਂਸ਼ਨ ਨੂੰ ਸਪੀਕਰ ਨੇ ਆਹ ਨੰਬਰ ਵੀ ਦਿੱਤਾ, ਧਿਆਨ ਦਿਵਾਓ ਨੋਟਿਸ 15 ਨੰਬਰ 30 ਸਤੰਬਰ 2012, 6 ਦੇ 6 ਮੇਰੇ ਜਿਹੜੇ ਸੀਗੇ ਉਹ ਧਿਆਨ ਦਿਵਾਓ ਮਤੇ ਸੀ ਜਿਹੜੇ ਉਹ ਰੱਦ ਕਰ ਦਿੱਤੇ, 6 ਦੇ 6 ਰੱਦ ਹੀ। ਤੇ ਜਦੋਂ ਮੈਂ ਬੋਲਦਾ ਉੱਥੇ ਵਿਧਾਨ ਸਭਾ ਦੇ ਵਿੱਚ ਸਪੀਕਰ ਕਹਿੰਦਾ ਜੀ ਏਦਾਂ ਉਂਗਲ ਕਰਕੇ ਤੇ ਖਹਿਰੇ ਨੂੰ ਨਹੀਂ ਬੋਲਣ ਦੇਣਾ। ਜਦੋਂ ਮੇਰਾ ਕੈਮਰਾ he of ਕਰ ਦਿੱਤਾ, ਮੇਰਾ ਮਾਈਕ he of ਕਰ ਦਿੱਤਾ, ਤੁਹਾਨੂੰ ਸੁਣ ਹੀ ਨਹੀਂ ਸਕਦਾ। ਤੇ ਮੈਂ ਉਹਨਾਂ ਨੂੰ ਉਦਣ 10-12 ਵਾਰੀ ਕਿਹਾ ਸਪੀਕਰ ਨੂੰ, ਮੈਂ ਕਿਹਾ ਸਪੀਕਰ ਸਾਹਿਬ ਮੈਨੂੰ ਬੋਲ ਲੈਣ ਦਿਓ, ਮੈਂ ਲੋਕਾਂ ਦੀ ਗੱਲ ਕਰਨੀ, ਮੇਰੀ ਜ਼ਾਤੀ ਗੱਲ। ਆਖੇ ਤੁਸੀਂ ਬਹੁਤ ਬੋਲ ਲਿਆ ਵਾ। ਤੇ ਮੈਂ ਕਿਹਾ ਬਹੁਤ ਬੋਲਣਾ ਕੋਈ ਗੁਨਾਹ ਹੁੰਦਾ ਵਾ? ਫਿਰ ਜਦੋਂ ਮੈਨੂੰ ਵਾਰੀ ਨਹੀਂ ਦੇਣੀ, ਸਮਾਂ ਉਹਦੇ ਕੋਲ ਸੀਗਾ। ਫਿਰ ਕਦੀ ਬਿਕਰਮ ਮਜੀਠੀਏ ਦੀ ਘਰੋਂ ਬੈਠੀ ਸੀ ਬੀਬੀ ਐਮਐਲਏ, ਬੀਬਾ ਜੀ ਤੁਸੀਂ ਬੋਲਣਾ ਵਾ ਜੀ? ਉਹਨਾਂ ਨੂੰ ਪੁੱਛ ਰਹੇ ਨੇ, ਉਹ ਜਿਹੜਾ ਕਹਿੰਦਾ ਮੈਂ ਬੋਲਣਾ ਉਹਨੂੰ ਬੋਲਣ ਨਹੀਂ ਦਿੰਦੇ। ਐਡੇ ਫਰੋਡੀ ਬੰਦੇ ਨੇ ਨਾ।
ਔਰ ਐਡੇ ਬੋਗਸ ਬੰਦੇ ਨੇ। ਫਿਰ ਸਪੀਕਰ ਦੇ ਲਾਗੇ ਜਾ ਕੇ, ਜਦੋਂ ਅਸੀਂ ਵੈਲ ਬਣਿਆ ਹੁੰਦਾ ਨਾ ਜਿਹੜਾ, ਉਹਨੂੰ ਕਹਿੰਦੇ ਨੇ ਅੰਗਰੇਜ਼ੀ ਚ ਵੈਲ ਕਹਿੰਦੇ ਨੇ, ਬਿਲਕੁਲ ਲਾਗੇ ਜਾ ਕੇ ਮੈਂ ਉਂਗਲ ਐ ਕਰਕੇ ਉਹਦੇ ਕੰਨ 'ਚ ਪਾਇਆ, ਜੋ ਹੁਣ ਮੈਂ ਗੱਲ ਇੱਥੇ ਮਾਈਕ ਤੇ ਨਹੀਂ ਕਹਿ ਸਕਦਾ। ਇਹੀ ਸਪੀਕਰ ਲੋਕਾਂ, ਜਦੋਂ ਇਹ ਵਿਰੋਧੀ ਧਿਰ ਵਿੱਚ ਸੀਗਾ, ਇਹ ਸਾਡੇ ਉਸ ਵਕਤ ਦੇ ਸਪੀਕਰ ਨੂੰ ਕਹਿੰਦਾ ਬੋਲਾ ਸਪੀਕਰ, ਪੱਖਪਾਤੀ ਸਪੀਕਰ, ਨਕਲੀ ਸਪੀਕਰ, ਫਰਜ਼ੀ ਸਪੀਕਰ। ਤੇ ਚੰਗੀ ਉੱਥੇ ਐਮਐਲਏ ਨੇ ਭੜਾਸ ਕੱਢੀ, ਰੱਜ ਕੇ ਇਹਦੀ ਬੇਇੱਜ਼ਤੀ ਕੀਤੀ। ਸਾਡੇ ਅਲੱਗ ਭੁਲੱਥ ਦੇ ਮਸਲੇ ਦੋ ਤਿੰਨ ਹੋਰ ਨੇ। ਇੱਕ ਤਾਂ ਅਫਸਰ ਹੀ ਹੈ ਨਹੀਂਗੇ ਮੇਰੇ ਵੀਰੋ, ਐਸਡੀਐਮ ਨਹੀਂ ਲੱਗਿਆ ਪਿਛਲੇ 6 ਮਹੀਨਿਆਂ ਦਾ। ਜਿਹਨੂੰ ਲਾਉਂਦੇ ਨੇ ਉਹ ਛੁੱਟੀ ਲੈ ਕੇ ਭੱਜ ਜਾਂਦਾ ਜਾਂ ਚੱਲ ਜਾਂਦਾ, ਜਾਂ ਇਹ ਭਜਾ ਦਿੰਦੇ ਨੇ ਜਾਣ ਕੇ। ਸਾਡੇ ਪਿਛਲੇ 6 ਮਹੀਨਿਆਂ ਦਾ ਇੱਥੇ ਰੈਗੂਲਰ ਐਸਡੀਐਮ ਨਹੀਂਗਾ। ਅੱਜ ਵੀ ਕਪੂਰਥਲੇ ਦੇ ਐਸਡੀਐਮ ਸਾਹਿਬ ਆਣ ਕੇ ਬੈਠੇ ਹੋਏ ਨੇ ਇੱਥੇ। ਕੰਮ ਕਿੱਦਾਂ ਚੱਲੂਗਾ ਦੱਸੋ? ਲੋਕਾਂ ਦੇ ਰੋਜ਼ ਕੰਮ ਆ, ਉਹਨਾਂ ਦੇ ਪਿੰਡਾਂ ਦੇ ਵਿਕਾਸ ਦੀਆਂ ਗੱਲਾਂ ਨੇ, ਜ਼ਾਤੀ ਕੰਮ ਨੇ, ਇੰਤਕਾਲ ਨੇ। ਤਹਿਸੀਲਦਾਰ ਹੀ ਹੈ ਨਹੀਂਗੇ, ਪਟਵਾਰੀ ਹੈ ਨਹੀਂਗੇ, ਡੰਗਰਾਂ ਦੇ ਡਾਕਟਰ ਹੀ ਹੈ ਨਹੀਂਗੇ। ਆ ਜਿਹੜੀ ਸਰਕਾਰ ਕਹਿੰਦੀ ਸੀ ਉਹ ਬਦਲਾਵ ਲੈ ਕੇ ਆਉਣਾ, ਚੰਗਾ ਬਦਲਾਵ ਲਿਆਂਦਾ ਯਾਰ। ਇਹਦੇ ਨਾਲੋਂ ਤਾਂ ਸਾਡੇ 100 ਗੁਣਾ ਪਹਿਲਾਂ ਸਰਕਾਰਾਂ ਠੀਕ ਕੰਮ ਕਰ ਰਹੀਆਂ ਸੀਗੀਆਂ, ਘੱਟੋ ਘੱਟ ਅਫਸਰ ਤਾਂ ਤਾਇਨਾਤ ਹੁੰਦੇ ਸੀਗੇ। ਇਸ ਕਰਕੇ ਦੂਸਰਾ ਪੁਆਇੰਟ ਹੈ ਕਿ ਸਾਡੇ ਕੋਈ ਅਫਸਰ ਨਹੀਂ, ਜਾਣ ਕੇ ਨਹੀਂ ਲਾਉਣ ਦਿੰਦੇ ਕਿ ਕਿਸੇ ਤਰੀਕੇ ਨਾਲ ਇਹਦੀ ਬਦਨਾਮੀ ਕਰੋ। ਦੇਖੋ, ਪ੍ਰਮਾਤਮਾ ਖੁਦ ਕੁਦਰਤ ਬਹੁਤ ਬੇਅੰਤ ਹੈ। ਉਹ ਸਾਹਮਣੇ ਉੱਤੇ ਬੈਠਾ ਨਾ, ਇਹ ਮੈਨੂੰ ਹੁਣ ਇਹਨਾਂ ਨੇ ਅਖਬਾਰਾਂ ਚੋਂ ਜ਼ੀਰੋ ਕਰ ਦਿੱਤਾ। ਸਰਕਾਰ ਨੇ ਕੱਲੀ ਕੱਲੀ ਅਖਬਾਰ ਨੂੰ ਕਿਹਾ ਕਿ ਖੈਰੇ ਦੀ ਖਬਰ ਨਹੀਂ ਲੱਗਣੀ ਚਾਹੀਦੀ। ਇਹਨਾਂ ਨੇ ਟੀਵੀ ਚੈਨਲਾਂ ਨੂੰ ਫੋਨ ਕਰਕੇ ਕਿਹਾ ਹੋਇਆ ਕਿ ਖੈਰੇ ਦੀ ਖਬਰ ਨਹੀਂ ਲੱਗਣੀ ਚਾਹੀਦੀ। ਇਹਨਾਂ ਨੇ ਵੱਡੇ ਵੱਡੇ ਜਿਹੜੇ ਚੈਨਲ, ਜਿਹੜੇ ਪਹਿਲਾਂ ਕਿਸਾਨ ਅੰਦੋਲਨ ਵਿੱਚ ਬੜੇ ਉੱਚੇ ਗਾਂਹ ਹੋ ਕੇ ਦਿਖਾਉਂਦੇ ਸੀਗੇ, ਉਹਨਾਂ ਸਾਰਿਆਂ ਨੂੰ ਕਰਕੇ ਫੋਨ ਕਿ ਖੈਰੇ ਦੀ ਖਬਰ ਨਹੀਂ ਲੱਗਣੀ ਚਾਹੀਦੀ। ਪੈਸੇ ਦਿੰਦੇ ਨੇ ਇਸ਼ਤਿਹਾਰ
ਮੁਰਦਾਬਾਦ! Punjab ਸਰਕਾਰ ਮੁਰਦਾਬਾਦ!
ਪੈਸੇ ਦਿੰਦੇ ਨੇ ਉਹਨਾਂ ਨੂੰ, ਜਿਹੜੇ ਪੈਸੇ ਨਾ ਮੰਨ ਜਾਣੇ ਉਹਨੂੰ ਲਾਲਚ ਇਸ਼ਤਿਹਾਰਾਂ ਨਾਲ ਦੇ ਦਿੰਦੇ, ਜਿਹੜੇ ਨਹੀਂ ਮੰਨਦੇ ਉਹਨਾਂ ਨੂੰ ਡਰਾਉਂਦੇ ਨੇ ਕਿ ਤੁਹਾਡੇ ਚੈਨਲ ਬੰਦ ਕਰ ਦਿਆਂਗੇ, ਤੁਹਾਡੇ ਪਰਚੇ ਦਰਜ ਕਰ ਦਿਆਂਗੇ। ਪਰ ਮੈਂ ਜਿੱਦਾਂ ਕਿਹਾ ਕਿ ਦੇਖੋ, ਕਦੀ ਕੋਈ ਸੱਚ ਜਿਹੜਾ ਨਾ ਉਹ ਲੁਕੋਇਆ ਨਹੀਂ ਜਾ ਸਕਦਾ, ਉਹ ਦਬਾਇਆ ਤਾਂ ਜਾ ਸਕਦਾ ਵਾ ਥੋੜੀ ਦੇਰ ਲਈ। ਉਹ ਪ੍ਰਮਾਤਮਾ ਬੜਾ ਬੇਅੰਤ ਆ। ਮੈਨੂੰ ਨਹੀਂ ਪਤਾ ਕਿੱਦਾਂ ਲੋਕਾਂ ਨੂੰ ਪਤਾ ਲੱਗਦਾ। ਜਿਹੜੀ ਗੱਲ ਮੈਂ ਉੱਥੇ ਕਹਿਣਾ ਵਾ, ਬੱਚੇ ਬੱਚੇ ਨੂੰ ਦੁਨੀਆ ਭਰ ਦੇ ਵਿੱਚ ਪੱਟੇ ਪੰਜਾਬੀ ਨੂੰ ਪਤਾ ਲੱਗ ਜਾਂਦਾ ਵੀ ਖੈਰੇ ਨੇ ਅੱਜ ਫਲਾਨੀ ਗੱਲ ਕਹੀ ਆ। ਔਰ ਇੱਕ ਇੱਕ ਬੱਚਾ ਉੱਥੇ ਆਣ ਕੇ ਮੈਨੂੰ ਫੋਨ ਕਰਕੇ ਮੁਬਾਰਕਬਾਦ ਦਿੰਦੇ ਨੇ, ਮੇਰੇ ਹੱਕ ਵਿੱਚ ਲਿਖਦੇ ਨੇ। ਦੂਸਰਾ, ਰਜਿਸਟਰੀਆਂ ਨਹੀਂ ਹੋ ਰਹੀਆਂ ਭੁਲੱਥ ਦੇ ਵਿੱਚ। ਮੈਂ ਐਸਡੀਐਮ ਸਾਹਿਬ ਨਾਲ ਤੇ ਡੀਸੀ ਨਾਲ ਗੱਲ ਵੀ ਕੀਤੀ ਆ, ਮੈਨੂੰ ਲੱਗਦਾ ਕਿ ਉਹਨਾਂ ਨੂੰ ਕਰਨਗੇ ਕੁਛ। ਇੱਕ ਐਨਓਸੀ ਦੀ ਸ਼ਰਤ ਲਾਤੀ ਆ ਭੁਲੱਥ ਨਗਰ ਪੰਚਾਇਤ, ਬੇਗੋਵਾਲ ਨਗਰ ਪੰਚਾਇਤ, ਨਡਾਲਾ ਨਗਰ ਪੰਚਾਇਤ, ਢਿਲਵਾਂ ਨਗਰ ਪੰਚਾਇਤ। ਉਹ ਐਨਓਸੀ ਦਾ ਨਾ ਤਹਿਸੀਲਦਾਰ ਨੂੰ ਪਤਾ ਲੱਗਦਾ ਕਿ ਕੀ ਆ, ਨਾ ਉੱਥੋਂ ਦੇ ਈਓ ਨੂੰ ਪਤਾ ਲੱਗਦਾ ਕੀ ਆ। ਉਹ ਆਪਣਾ ਦੋਨਾਂ ਦੇ ਵਿੱਚ ਲਟਕਾ ਕੇ ਲੋਕਾਂ ਨੂੰ ਇੱਥੇ ਧੱਕੇ ਖਾ ਕੇ ਸਵੇਰ ਤੋਂ ਸ਼ਾਮ ਤੱਕ ਤਹਿਸੀਲੇ ਬਹਿ ਕੇ ਲੋਕੀ ਆਪਣੀਆਂ ਰਜਿਸਟਰੀਆਂ ਕਰਾਉਣ ਤੋਂ ਬਗੈਰ ਜਿਹੜੇ ਨੇ ਉਹ ਨਿਰਾਸ਼ ਹੋ ਕੇ ਮੁੜ ਜਾਂਦੇ ਨੇ। ਇੱਕ ਹੋਰ ਗੱਲ ਹੈ ਕਿ ਨੋਟਿਸ ਦਵਾਈ ਜਾ ਰਹੇ ਨੇ ਲੋਕਾਂ ਨੂੰ।
ਧਮਕਾਉਣ ਲਈ, ਡਰਾਉਣ ਲਈ ਇੱਥੇ ਇੱਕ ਹੈਗਾ ਐਵੇਂ ਕਲੈਣਾ ਜਿਹਾ ਬੰਦਾ ਇੱਥੇ ਫਿਰਦਾ ਕੋਈ, ਮੈਂ ਨਾਮ ਹੀ ਨਹੀਂ ਲੈਣਾ ਉਹਦਾ। ਉਹ ਬੰਦਾ ਲੋਕਾਂ ਨੂੰ ਕਹਿੰਦਾ ਜੇ ਤੁਹਾਨੂੰ ਕੋਈ ਲੋੜ ਆ ਸਰਕਾਰ ਦੀ ਮਦਦ ਦੀ, ਮੇਰੇ ਦਫ਼ਤਰ ਆਓ। ਕੋਈ ਝਗੜਾ ਹੋ ਜਾਂਦਾ, ਰਾਜੀਨਾਮਾ ਤਾਂ ਕੀ ਕਰਾਉਣਾ, ਚਲੋ ਇੰਨੇ ਜੋਗੇ ਨਹੀਂ ਹੁੰਦੇ ਬੰਦੇ ਇਹ। ਔਰ ਪਾੜਾ ਪਵਾ ਕੇ, ਲੜਾਈ ਕਰਾ ਕੇ, ਪਰਚੇ ਦਰਜ ਕਰਾਉਣ ਦੇ ਪਿੱਛੇ ਵੀ ਇਹ ਲੋਕੀ ਡਰ ਕੇ ਮੇਰੇ ਨਾਲ ਲੱਗਣਗੇ। ਜਦੋਂ ਹੋਰ ਕੁਝ ਨਹੀਂ ਲੱਭਿਆ ਤੇ ਈਓ ਭੁਲੱਥ ਨੂੰ ਕਹਿ ਕੇ, ਬੇਗੋਵਾਲ ਭੁਲੱਥ ਦੇ ਬੇਗੋਵਾਲ ਦੇ ਈਓ ਨੂੰ ਕਹਿ ਕੇ 350 ਦੁਕਾਨ ਢਾਉਣ ਦਾ ਨੋਟਿਸ ਬੇਗੋਵਾਲ ਦਿੱਤਾ ਹੋਇਆ ਤੇ 150-200 ਨੋਟਿਸ ਕਮਰਾਵਾਂ ਤੇ ਭੁਲੱਥ ਵਿੱਚ ਦਿੱਤਾ, ਥੜੇ ਢਾ ਦਿਓ, ਦੁਕਾਨਾਂ ਢਾ ਦਿਓ। ਮੈਂ ਤੁਹਾਨੂੰ ਇੱਥੇ ਕਹਿਣਾ ਵਾ, ਇੱਕ ਵੀ ਦੁਕਾਨ ਨਹੀਂ ਢੱਠਣ ਦਊਗਾ ਸੁਖਪਾਲ ਸਿੰਘ ਖਹਿਰਾ ਤੁਹਾਡੇ ਨਾਲ ਖੜਾ, ਇੱਕ ਵੀ, ਇੱਕ ਵੀ। ਜਿੰਨਾ ਮਰਜ਼ੀ ਤਿਲ ਤੱਕ ਜ਼ੋਰ ਲਾ ਕੇ ਖੜੇ ਹੋ ਜਾਣ। ਆਹ ਜਿਹੜਾ ਫੌਜੀਆਂ ਦੀ ਗੱਲ ਕੀਤੀ ਜੀ, ਮੈਂ ਪਹਿਲਾਂ ਗੱਲ ਕੀਤੀ ਗਾਰਡੀਅਨਸ ਆਫ, ਲੈ ਵੀ ਤੁਸੀਂ ਵਧਾਈ ਦੇ ਪਾਤਰ ਹੋ। ਫੌਜੀ ਸਾਹਿਬ ਕਿੱਥੇ ਬੈਠੇ ਨੇ ਸਾਰੇ, ਕੈਪਟਨ ਸਾਹਿਬ? ਲੈ ਵੀ ਇੱਕ ਵਾਰੀ ਜ਼ੋਰਦਾਰ ਤਾੜੀ ਫੌਜੀਆਂ ਲਈ ਮਾਰੋ। ਆਪਾਂ ਤਾਂ ਗੱਲਾਂ ਨਾਲ ਭਜਾਏ ਨਾ, ਵੋਟਾਂ ਪਾ ਕੇ ਸੰਗਰੂਰ ਚ ਭਜਾਏ ਆ, ਇਹਨਾਂ ਨੇ ਮੋਹਰੇ ਮੋਹਰੇ ਲਾ ਕੇ ਭਜਾਏ ਗੁਰਦਾਸਪੁਰ। ਤੁਸੀਂ ਦੇਖੇ ਭੱਜਦੇ ਕਿੱਦਾਂ ਜਾਂਦੇ ਨੇ, ਬਦਲਾਓ ਉਹ ਜਾਂਦਾ ਹੀ ਬਦਲਾਓ ਹੋ ਗਿਆ, ਹੋ ਗਿਆ। ਇਹਨਾਂ ਨੇ ਘੇਰਿਆ, ਉਹਦੀ ਭੁੱਲਰ ਦੀ ਘਰ ਵਾਲੀ ਨੂੰ ਵੀ ਘੇਰਿਆ ਵੀ ਤੁਸੀਂ ਬੀਬੀ ਕਿੱਦਾਂ ਆ ਗਏ ਇੱਥੇ ਨੀਂਹ ਪੱਥਰ ਰੱਖਣ, ਤੇਰੀ ਕੀ ਕਪੈਸਿਟੀ ਹੈ? ਕੱਲ ਮੈਂ ਦੇਖ ਰਿਹਾ ਸੀਗਾ ਭਗਵੰਤ ਸਿੰਘ ਮਾਨ ਦੀ ਭੈਣ ਜੀ ਲੱਗੀ ਹੋਈ ਆ, ਅਸੀਂ ਕੱਲਾ ਕੱਲਾ ਦਾਣਾ ਖਰੀਦਾਂਗੇ। ਵੀ ਤੂੰ ਕੌਣ ਹੈ ਦੱਸੀ, ਤੂੰ ਦਾਣਾ ਖਰੀਦਣ ਵਾਲੀ ਹੈ ਕੌਣ ਹੈ? ਲਓ Punjab ਉਹ ਕਈ ਵਾਰੀ ਆਪਾਂ ਜਾਂਦੇ ਨਹੀਂ ਬਾਜ਼ਾਰ ਵਿੱਚ ਸਮਾਨ ਖਰੀਦਣ, ਉਹ ਕਹਿੰਦੇ ਜੀ ਇੱਕ ਲੈ ਲਓ, ਇੱਕ ਨਾਲ ਤਿੰਨ ਫ੍ਰੀ। ਉਹ Punjab ਦੀ ਬਦਕਿਸਮਤੀ ਹੈ, ਇੱਕ ਮੁੱਖ ਮੰਤਰੀ ਬਣਾਇਆ ਸੀ, ਤਿੰਨ ਚਾਰ ਮੁੱਖ ਮੰਤਰੀ ਫ੍ਰੀ ਦੇ ਨਾਲ ਤੁਰੇ ਫਿਰਦੇ ਨੇ। ਘਰ ਵਾਲੀ ਵੀ ਮੁੱਖ ਮੰਤਰੀ, ਮਾਤਾ ਜੀ ਵੀ ਮੁੱਖ ਮੰਤਰੀ, ਭੈਣ ਜੀ ਵੀ ਮੁੱਖ ਮੰਤਰੀ। ਜਿਹੜੇ ਕਹਿੰਦੇ ਸੀਗੇ हम तो बड़े सादे आदमी हैं, हम तो घर भी नहीं लेंगे, हम तो गाड़ी भी नहीं लेंगे। 1000 ਬੰਦਾ ਪੁਲਿਸ ਦਾ ਲਈ ਫਿਰਦਾ ਮੁੱਖ ਮੰਤਰੀ ਦਾ ਟੱਬਰ ਕੱਲਾ ਕੱਲਾ, 100 ਗੱਡੀ ਲਈ ਫਿਰਦਾ ਮੁੱਖ ਮੰਤਰੀ, 100 ਲਾਮ ਲਸ਼ਕਰ। ਔਰ ਤੁਸੀਂ ਦੇਖੋ ਇਹਨਾਂ ਨੇ ਰਿਕਾਰਡ ਤੋੜਤੇ, ਕੈਪਟਨ ਦੇ ਵੀ, ਬਾਦਲਾਂ ਦੇ ਵੀ ਰਿਕਾਰਡ ਤੋੜਤੇ, ਇੰਨੀ ਸਿਕਿਉਰਿਟੀ। ਫਿਰ ਇਹਨਾਂ ਦੇ ਪਰਿਵਾਰ ਦੇ ਮੈਂਬਰ ਸਾਰੇ ਸਵੇਰ ਤੋਂ ਸ਼ਾਮ ਤੇ, ਮੈਨੂੰ ਲੱਗਦਾ ਚਾਅ ਹੀ ਬੜਾ ਚੜ ਗਿਆ, ਪਤਾ ਲੱਗਿਆ ਇਹਨਾਂ ਲੱਗਿਆ ਵੀ ਆਹ ਕੀ ਬਣ ਗਿਆ ਸੀ। ਤਾਂ ਮਗਰ ਗਨਮੈਨ ਖੜੇ ਕੀਤੇ ਉਹਨੇ, 50-50 ਗਨਮੈਨਾਂ ਦੀ ਲਾਈਨਾਂ ਮਗਰ ਇਹਨਾਂ ਦੇ ਔਰਤਾਂ ਦੇ ਮਗਰ ਖੜੀਆਂ ਕੀਤੀਆਂ ਹੋਈਆਂ ਨੇ। ਸ਼ਰਮ ਨਹੀਂ ਆਉਂਦੀ। ਔਰ ਭਗਵੰਤ ਮਾਨ ਉਦੋਂ ਕਹਿੰਦਾ ਹੁੰਦਾ ਸੀਗਾ ਅਖੇ ਜਿਹੜੇ ਲੀਡਰ ਨੂੰ ਸਿਕਿਉਰਿਟੀ ਚਾਹੀਦੀ ਆ, ਉਹ ਲੋਕਾਂ ਤੋਂ ਇੰਨਾ ਡਰਦਾ ਜੇ, ਤਾਂ ਉਹਨੂੰ ਕਹ ਹੋਰ ਕੋਈ ਕੰਮ ਕਰ ਲਾ, ਮੁਰਗੀ ਖਾਨਾ ਖੋਲ ਲਓ। ਲੈ ਭਗਵੰਤ ਮਾਨ, ਤੈਨੂੰ ਚੁਣੌਤੀ ਆ, ਤੂੰ ਹੁਣ ਡਰਦਾ ਹੀ ਹੋਏਗਾ ਨਾ ਜਿਹੜਾ ਜਾਂਦਾ ਨਹੀਂ। ਮੂਸੇ ਵਾਲੇ ਦੇ ਘਰ ਗਿਆ, 1000 ਬੰਦਾ ਲੈ ਕੇ ਗਿਆ ਸੀ। ਜੇ ਤੇਰੇ 'ਚ ਬੰਦਿਆਂ ਵਾਂਗੂ ਜਾਨ ਇੱਕ ਦਿਨ ਮੁਰਗੀ ਖਾਨਾ ਖੋਲ ਕੇ ਦਿਖਾ ਸਾਨੂੰ। ਹੁਣ ਮੁਰਗੀ ਖਾਨਾ ਤਾਂ ਤੇਰਾ ਬਣਦਾ ਖੋਲਣਾ। ਆਹ ਤਾਂ ਇਹਨਾਂ ਦਾ ਫਰਾਡ ਹੈ। ਆ ਕੇਜਰੀਵਾਲ ਕਹਿੰਦਾ ਸੀ, ਗੁਜਰਾਤ 'ਚ ਲੈਕਚਰ ਕਰ ਰਿਹਾ, ਮੈਂ ਸੁਣ ਰਿਹਾ ਸੀਗਾ ਉੱਤੋਂ ਖੜਾ ਹੋ ਕੇ ਸਟੇਜ ਤੇ, हमने जो काम कर दिया है 6 महीने में, ये Punjab में 75 साल में नहीं हुआ। ਮੈਂ ਕੇਜਰੀਵਾਲ ਨੂੰ ਪੁੱਛਣਾ ਚਾਹੁੰਦਾ, ਆ ਭਾਖੜਾ ਡੈਮ ਤੇਰੇ ਪਿਓ ਨੇ ਬਣਾਇਆ ਸੀਗਾ? ਚੰਡੀਗੜ੍ਹ ਤੇਰੇ ਪਿਓ ਨੇ ਖੜਾ ਕੀਤਾ ਸ਼ਹਿਰ? ਜਿਹੜਾ ਪੀਜੀਆਈ ਹਸਪੀਟਲ ਬਣਿਆ, ਜਿਹੜਾ ਪੰਜ ਸੂਬਿਆਂ ਦੇ ਗਰੀਬਾਂ ਨੂੰ ਸਿਹਤ ਦਾ ਇਲਾਜ ਕਰਦਾ, ਉਹ ਤੁਸੀਂ ਬਣਾ ਕੇ ਦਿੱਤਾ ਵਾ? ਲੁਧਿਆਣਾ ਐਗਰੀਕਲਚਰ ਯੂਨੀਵਰਸਿਟੀ, ਜਿੱਥੇ ਹਰੀ ਕ੍ਰਾਂਤੀ ਆਈ, ਜਿਹਦੇ ਕਰਕੇ ਸਾਰੇ ਦੇਸ਼ ਦਾ ਅਨਾਜ ਦਾ ਭੰਡਾਰ ਭਰਿਆ, ਉਹ ਤੂੰ ਬਣਾ ਕੇ ਦਿੱਤਾ ਵਾ?
ਆਹ ਦਰਿਆ ਜਿਹੜੇ ਸਾਡੇ ਬਿਆਸ, ਸਤਲੁਜ, ਰਾਵੀ, ਤਿੰਨ ਦਰਿਆ ਨੇ Punjab ਦੇ ਵਿੱਚ ਇਸ ਵਕਤ, ਇਹਨਾਂ ਨੂੰ ਬੰਨ ਲਾਏ ਨੇ ਪ੍ਰਤਾਪ ਸਿੰਘ ਕੈਰੋਂ ਨੇ। ਬੰਨ, ਦਰਿਆ ਨੂੰ ਬੰਨ ਲਾਉਣਾ ਸੌਖਾ ਕੰਮ ਹੈ? ਉਹ ਕੇਜਰੀਵਾਲ ਨੂੰ ਪੁੱਛਣਾ ਹੁੰਦਾ, ਤੂੰ ਬਣਾ ਕੇ ਦਿੱਤੇ ਨੇ। ਸਾਡੇ Punjab ਦੇ ਵਿੱਚ 20,000 ਸਕੂਲ ਨੇ ਸਰਕਾਰੀ, ਉਹ ਕੇਜਰੀਵਾਲ ਤੂੰ ਬਣਾ ਕੇ ਦਿੱਤੇ ਨੇ। ਸਾਡੇ Punjab ਦੇ ਵਿੱਚ ਹਰ ਡਿਸਟ੍ਰਿਕਟ ਹੈੱਡਕੁਆਰਟਰ ਤੇ, ਹਰ ਸਬ ਡਿਵੀਜ਼ਨ ਹੈੱਡਕੁਆਰਟਰ ਤੇ, ਹਰ ਪਿੰਡ ਵਿੱਚ ਰੂਰਲ ਡਿਸਪੈਂਸਰੀ ਆ, ਉਹ ਤੁਸੀਂ ਖੜੀਆਂ ਕਰਕੇ ਦਿੱਤੀਆਂ। ਯਾਰ, ਜੇ ਕਿਸੇ ਤੋਂ ਝੂਠ ਬੋਲਣਾ ਸਿੱਖਣਾ ਨਾ, ਉਹਦਾ ਮਾਹਰ ਹੈਗਾ ਅਰਵਿੰਦ ਕੇਜਰੀਵਾਲ ਤੇ ਆ ਭਗਵੰਤ ਮਾਨ। ਅੱਛਾ, ਗੱਲ ਨੋਟ ਕਰਿਓ, ਭਗਵੰਤ ਮਾਨ ਨੂੰ ਬਸ 2-3 ਮਹੀਨੇ ਰਹਿ ਗਏ ਨੇ, 2-3 ਮਹੀਨੇ। ਉਹ ਤੋਂ ਬਾਅਦ ਇਹਨਾਂ ਨੇ ਭਗਵੰਤ ਮਾਨ ਨੂੰ ਮੱਖੀ ਕਰ ਦੇਣਾ ਬਿਲਕੁਲ ਏਦਾਂ ਕਰਕੇ। ਕੋਈ ਨਾ ਕੋਈ ਇਲਜ਼ਾਮ ਲਾ ਦੇਣਗੇ ਸ਼ਰਾਬ ਪੀਂਦਾ ਫੜਿਆ ਗਿਆ। ਫੜਿਆ ਤਾਂ ਰੋਜ਼ ਹੀ ਜਾਂਦਾ ਵਾ। ਹੁਣ ਉਹਦਾ ਰਿਕਾਰਡ ਬਣਾਈ ਜਾਂਦੇ ਨੇ ਕਿ ਜਰਮਨੀ ਚ ਜਹਾਜ਼ ਚੋਂ ਕੱਢਿਆ, ਉੱਥੇ ਫੜਿਆ ਗਿਆ, ਤਲਵੰਡੀ ਸਾਬੋ ਗੁਰਦੁਆਰੇ 'ਚ ਗਿਆ, ਫੜਿਆ ਗਿਆ। ਬਾਅਦ 'ਚ ਕਹਿਣਗੇ, "भैया, तुम तो शराब बड़ी पीते हो, इसलिए हम आप आज किसी और को बनाने लगे।" ਕੋਈ ਹੱਥ ਟੋਕਾ ਬਣਾ ਲੈਣਗੇ। ਸਾਡਾ Punjab, ਸਾਡੇ ਗੁਰੂਆਂ ਦਾ, ਪੀਰਾਂ ਪੈਗੰਬਰਾਂ ਦਾ, ਛੋਟੇ ਛੋਟੇ ਸਾਹਿਬਜ਼ਾਦਿਆਂ ਦਾ ਖੂਨ ਡੁੱਲਿਆ ਇੱਥੇ, ਬਾਬਾ ਬੰਦਾ ਸਿੰਘ ਬਹਾਦਰ ਵਰਗੇ ਯੋਧੇ। ਤੇ ਹੁਣ ਸਾਨੂੰ ਕੌਣ ਚਲਾ ਰਿਹਾ ਜੀ? ਰਾਘਵ ਚੱਡੀ। ਕਿਹਦਾ ਚੱਡਾ ਉਹਦਾ? ਹਾਂ, ਰਾਘਵ ਚੱਡਾ। ਜਨਾਨੀਆਂ ਵਾਂਗੂ ਬਣ ਕੇ ਨਾ ਮਾਡਲਿੰਗ, ਉੱਥੇ ਜਨਾਨੀਆਂ ਵਾਂਗੂ ਮਾਡਲਿੰਗ ਕਰ ਰਿਹਾ ਇਦਾਂ ਇਦਾਂ ਕਰਕੇ। ਆਹ ਸਾਡਾ Punjab ਚਲਾ ਰਿਹਾ। ਸ਼ਰਮ ਆਉਣੀ ਚਾਹੀਦੀ ਆ, ਆਪਾਂ ਗਲਤੀ ਕਰ ਬੈਠੇ ਆ। ਸੰਗਰੂਰ ਨੇ ਸੁਧਾਰ ਦਿੱਤੀ ਆ, ਸੰਗਰੂਰ ਨੇ ਸੁਧਾਰ ਕਰਤਾ। ਤਿਆਰੀ ਕਰ ਲਓ, ਲੋਕ ਸਭਾ ਦੇ ਵਿੱਚ, ਨਗਰ ਪੰਚਾਇਤਾਂ ਦੇ ਵਿੱਚ ਡਟ ਕੇ ਇਹਨਾਂ ਦੇ ਖਿਲਾਫ ਵੋਟ ਪਾਉਣੀ, ਤਾਂ ਕਿ ਮੁੜ ਕੇ ਕਦੀ ਸਾਰੇ ਇਹ ਜਿਹੜੇ ਗੈਰ ਪੰਜਾਬੀ ਜੇ ਤੁਰੇ ਫਿਰਦੇ ਨੇ, ਇਹ Punjab ਵੱਲ ਨੂੰ ਮੂੰਹ ਨਾ ਕਰਨ। ਹੁਣ ਆ ਜਾਓ ਭ੍ਰਿਸ਼ਟਾਚਾਰ ਦੀ ਗੱਲ। ਅਖੇ ਜੀ ਕਾਂਗਰਸ ਨੇ ਭ੍ਰਿਸ਼ਟਾਚਾਰ ਕੀਤਾ, ਇਹਨਾਂ ਦੇ ਐਮਐਲਏਜ਼ ਨੇ ਕੀਤਾ, ਮਿਨਿਸਟਰਸ ਨੇ ਕੀਤਾ। ਅਸੀਂ ਕਿਹਾ ਕਰੋ ਜਾਂਚ, ਲਿਆਓ, ਤਗੜੇ ਹੋ ਕੇ ਜਾਂਚ ਕਰੋ, ਤੁਹਾਡਾ ਪਤਾ ਲੱਗੇ। ਤੇ ਆਪਣੇ ਮੰਤਰੀ ਨੂੰ ਵੀ ਫੜੋ, ਜਿਹੜਾ ਫੌਜਾ ਸਿੰਘ ਸਰਾਰੀ, ਉਹਦੀ ਆਡੀਓ ਸੁਣ ਲਈ ਤੁਸੀਂ ਸਾਰਿਆਂ ਨੇ? ਕੀ ਕਹਿੰਦਾ ਸੀਗਾ? ਆਪਣੇ ਓਐਸਡੀ ਨੇ ਲੱਗਾ ਵਾ, ਉਹ ਫਲਾਨੇ ਬੰਦੇ ਨੂੰ ਫਸਾਈਏ ਆਪਾਂ, ਜਦੋਂ ਐਨ ਕਾਬੂ ਹੋ ਜੂ, ਅੱਧਾ ਟਰੱਕ ਲੁੱਟਿਆ, ਅੱਧਾ ਟਰੱਕ ਲੱਦਿਆ ਜਾਊ, ਫਿਰ ਆਪਾਂ ਫੜ ਲਾਂਗੇ, ਫਿਰ ਫੜ ਕੇ ਪੈਸੇ ਲੈ ਲਾਂਗੇ। ਆ ਲਓ ਜੀ ਮੰਤਰੀ ਇਹਨਾਂ ਦੇ। ਤੇ ਹੁਣ ਬੈਠਾ ਚੁੱਪ ਕਰਕੇ ਭਗਵੰਤ ਮਾਨ। ਸਾਰਾ ਸੈਸ਼ਨ ਤਬਾਹ ਕੀਤਾ। ਫੌਜਾ ਸਿੰਘ ਸਰਾਰੀ ਨੂੰ, ਉਹ ਬੜਾ ਢੀਠ ਬੰਦਾ ਸੀ, ਅੰਦਰ ਬੈਠਾ ਉਹ ਵੀ ਦੰਦ ਕੱਢੀ ਜਾਂਦਾ ਸਾਡੇ ਸਾਹਮਣੇ, ਨਾਲੇ ਉਹ ਸਾਰਾ ਕੁਝ ਦੇਖ ਰਿਹਾ, ਨਾਲੇ ਦੰਦ ਕੱਢੀ ਜਾਂਦਾ ਉੱਥੇ। ਏਦਾਂ ਦੇ ਢੀਠ ਬਣ ਗਏ ਨੇ ਮੰਤਰੀ ਭਰਾਓ। ਔਰ ਜਿਹੜਾ ਪਹਿਲਾ ਮਿਨਿਸਟਰ ਕੱਢਿਆ ਇਹਨਾਂ ਨੇ, ਉਹ ਜਿਹੜਾ ਸੀਗਾ ਡਾਕਟਰ ਵਿਜੇ ਸਿੰਗਲਾ, ਉਹਦੀ ਆਡੀਓ ਤਾਂ ਕਿਸੇ ਨੇ ਸੁਣੀ ਨਹੀਂ। ਉਦੋਂ ਆਡੀਓ ਕੱਲੀ ਭਗਵੰਤ ਨੇ ਸੁਣੀ ਆ। ਸੰਗਰੂਰ ਦੀ ਇਲੈਕਸ਼ਨ ਆ ਰਹੀ ਸੀ, ਇਹਨਾਂ ਨੇ ਦੇਖਿਆ ਕਿ ਕਿਸੇ ਨਾ ਕਿਸੇ ਨੂੰ ਬਲੀ ਦਾ ਬੱਕਰਾ ਬਣਾਓ, ਬੜੇ ਮਾਹਰ ਬੰਦੇ ਨੇ, ਖਤਰਨਾਕ, ਆਪਣੇ ਬੰਦਿਆਂ ਦੀ ਧੌਣ ਵੱਢ ਦਿੰਦੇ ਨੇ। ਉਹਨੂੰ ਚੱਕ ਕੇ ਉਹਨੂੰ ਅਰੈਸਟ ਕਰਤਾ, ਉਹਨੂੰ ਵਜ਼ਾਰਤ ਚੋਂ ਕੱਢਤਾ, ਉਹਨੂੰ ਜੇਲ੍ਹ ਭੇਜਤਾ, ਤੇ ਉਹਦੀ ਆਡੀਓ ਦਾ ਕਿਸੇ ਨੂੰ ਪਤਾ ਹੀ ਨਹੀਂ ਅੱਜ ਤਾਈਂ। ਤੇ ਸਰਾਰੀ ਦੀ ਤਾਂ ਸਾਰੀ ਦੁਨੀਆ ਨੇ ਸੁਣ ਲਈ ਮੇਰੇ ਵੀਰੋ। ਆਹ ਲਵਲੀ ਯੂਨੀਵਰਸਿਟੀ ਤੁਹਾਡੇ ਲਾਗੇ ਜਿਹੜੀ ਇੱਥੇ ਬਣੀ ਹੋਈ ਆ, 100 ਕਰੋੜ ਰੁਪਏ ਦੀ ਪੰਚਾਇਤ ਦੀ ਜ਼ਮੀਨ ਹੈ ਉਹਦੇ ਅੰਦਰ, ਚਹੇੜੂ ਪਿੰਡ ਦੀ, 100 ਕਰੋੜ ਦੀ 13 ਕਿੱਲੇ। ਉਹਨਾਂ ਨੂੰ ਬੇਈਂ ਦੇ ਕੰਢੇ ਬਾਹਰਲੇ ਪਾਸੇ ਤਬਾਦਲਾ ਕਰਕੇ 1.75 ਕਰੋੜ ਰੁਪਏ ਦੀ ਜ਼ਮੀਨ ਦੇ ਦਿੱਤੀ ਹੈ। ਮੈਂਬਰ ਪਾਰਲੀਮੈਂਟ ਬਣ ਗਿਆ ਜੀ।
CLU, change of land use, 2005-6 ਵਿੱਚ ਯੂਨੀਵਰਸਿਟੀ ਬਣਦੀ ਹੈ, 2018 ਚ 13 ਸਾਲ ਬਾਅਦ ਉਹਦਾ ਚੇਂਜ ਆਫ ਲੈਂਡ ਯੂਜ਼ ਹੁੰਦਾ ਵਾ। ਜ਼ਮੀਨ ਹੈਗੀ 650 ਕਿੱਲਾ, ਚੇਂਜ ਆਫ ਲੈਂਡ ਯੂਜ਼ ਹੁੰਦਾ ਸਿਰਫ 214 ਕਿੱਲਾ। 450 ਕਿੱਲਾ ਯੂਨੀਵਰਸਿਟੀ ਜਿਹੜਾ ਉਹ ਅੱਜ ਵੀ ਜਿਹੜੀ ਲਵਲੀ ਯੂਨੀਵਰਸਿਟੀ ਜਲੰਧਰ ਗੈਰ ਕਾਨੂੰਨੀ ਆ। ਮੈਂ ਭਗਵੰਤ ਮਾਨ ਨੂੰ ਤੇ ਸਭ ਨੂੰ ਕਿਹਾ, ਉਹਨਾਂ ਦੀ ਅੱਖਾਂ 'ਚ ਪੱਕ ਪਏ ਚੀਮੇ ਚੂਮੇ ਜਿਹੜੇ ਫਿਰਦੇ, ਮੈਂ ਕਿਹਾ ਜੇ ਜਾਨ ਹੈ ਨਾ ਬੰਦਿਆਂ ਵਾਂਗੂ ਤੁਹਾਡੇ 'ਚ, ਤੇ ਆਹ ਦੋ ਬੰਦਿਆਂ ਦੇ ਖਿਲਾਫ ਕਾਰਵਾਈ ਕਰਕੇ ਦਿਖਾਓ, ਫਿਰ ਤੁਹਾਡਾ ਪਤਾ ਲੱਗੂਗਾ ਕਿ ਤੁਸੀਂ ਭ੍ਰਿਸ਼ਟਾਚਾਰ ਦੇ ਵਾਕਈ। ਜੇ ਤੁਸੀਂ ਕਹਿੰਦੇ ਕਿ ਇਕੱਲੇ ਵਿਰੋਧੀਆਂ ਦੇ ਖਿਲਾਫ ਕਰਨਾ, ਫਿਰ ਉਹ ਕਾਹਦੀ ਕਾਰਵਾਈ ਹੋਈ? ਤਾਂ ਫਿਰ ਪੱਖਪਾਤੀ ਤੇ ਬਦਲਾਖੋਰੀ ਦੀ ਕਾਰਵਾਈ ਗਿਣੀ ਜਾਊਗੀ ਤੁਹਾਡੀ, ਇਸ ਤੋਂ ਇਲਾਵਾ ਕੁਝ ਨਹੀਂ। ਰਾਜ ਸਭਾ ਦੇ ਮੈਂਬਰ ਬਣਾਏ ਬਾਹਰੋਂ ਲਿਆ ਕੇ। ਆਹ ਜਿਹੜੇ ਝਾੜੂ ਵਾਲੇ, ਮੈਂ ਕਹਿਣਾ ਚਾਹੁੰਦਾ, ਇਹ ਰੋਜ਼ ਫੇਸਬੁੱਕ ਤੇ ਲੜ ਲੜ ਕਮਲੇ ਹੋ ਚੱਲੇ ਨੇ ਵਿਚਾਰੇ। ਉਹ ਮੈਂ ਕਿਹਾ ਤੁਹਾਡੀ ਵਾਰੀ ਕਦੇ ਨਹੀਂ ਆਉਣੀ। ਤੁਸੀਂ ਝੋਲੇ ਚੱਕਣ ਜੋਗੇ ਹੀ ਹੋ, ਦਰੀਆਂ ਵਿਛਾਉਣ ਜੋਗੇ ਹੀ ਹੋ, ਪਰਚੇ ਕਰਾਉਣ ਜੋਗੇ ਹੀ ਹੋ। ਵਾਰੀ ਜਦੋਂ ਆਉਣੀ ਆ, ਅਗਲਿਆਂ ਨੇ ਰਾਜ ਸਭਾ ਮੈਂਬਰ ਬਣਾਤਾ ਲਵਲੀ ਦਾ ਅਸ਼ੋਕ ਮਿੱਤਲ, ਇੱਕ ਕੋਈ ਪ੍ਰਾਪਰਟੀ ਡੀਲਰ ਹੈ ਲੁਧਿਆਣੇ ਦਾ ਸਨੀ ਅਰੋੜਾ, ਜਿਹਦਾ ਕੋਈ ਲੈਣਾ ਦੇਣਾ ਨਹੀਂ ਆਮ ਆਦਮੀ ਨਾਲ, ਜਿਹੜਾ ਕਦੇ ਕਿਸੇ ਨੇ ਨਾਂ ਨਹੀਂ ਸੁਣਿਆ। 25-25 ਕਰੋੜ ਰੁਪਇਆ ਲਿਆ ਕੇਜਰੀਵਾਲ ਨੇ ਰਾਜ ਸਭਾ ਦੇ ਮੈਂਬਰ ਨੋਮੀਨੇਟ ਕਰਨ ਵਾਸਤੇ। ਜਿੰਨੀਆਂ ਨੌਕਰੀਆਂ Punjab ਦੀਆਂ ਸਾਰੀਆਂ ਗੈਰ ਸੂਬਿਆਂ ਦੇ ਕੋਲ, ਕੋਈ ਹਰਿਆਣੇ ਨੂੰ, ਕੋਈ ਹਿਮਾਚਲ ਦੇ ਬੱਚੇ ਆ ਰਹੇ ਨੇ, ਕੋਈ ਰਾਜਸਥਾਨ ਦੇ ਆ ਰਹੇ ਨੇ, ਕੋਈ ਦਿੱਲੀ ਦੇ ਆ ਰਹੇ ਨੇ। ਇਹ ਤਾਂ ਐਡੇ ਵੱਡੇ ਫਰਾਡ ਤਾਂ ਮੈਂ ਕਦੀ ਜ਼ਿੰਦਗੀ 'ਚ ਨਹੀਂ ਦੇਖੇ ਯਾਰ। ਠੀਕ ਹੈ, ਗਲਤ ਕੰਮ ਕਰਦੇ ਸੀ ਪੁਰਾਣੀਆਂ ਸਰਕਾਰਾਂ, ਇਹ ਤਾਂ ਬਿਲਕੁਲ ਹੀ ਬੇਸ਼ਰਮ ਹੋ ਕੇ ਗਲਤ ਕਰਦੇ ਨੇ, ਫਿਰ ਮੰਨਦੇ ਵੀ ਹੈ ਨਹੀਂਗੇ। ਸਾਡਾ ਘੱਟੋ ਘੱਟ 500 ਕਰੋੜ ਰੁਪਇਆ ਬਰਬਾਦ ਕਰਤਾ ਇਹਨਾਂ ਨੇ ਪਿਛਲੇ 6 ਮਹੀਨਿਆਂ ਵਿੱਚ ਇਹਦੇ ਤੇ ਪਬਲਿਸਿਟੀ ਦੇ। ਸਿਰਫ ਇਸ਼ਤਿਹਾਰਬਾਜ਼ੀ ਦੀ ਸਰਕਾਰ। ਬਿਜਲੀ ਦਿੰਦੇ ਨੇ 200 300 ਯੂਨਿਟ ਫ੍ਰੀ Punjab ਦੇ ਵਿੱਚ, ਪੂਰੇ ਸਫਿਆਂ ਦੇ ਇਸ਼ਤਿਹਾਰ ਲੱਗ ਰਹੇ ਨੇ ਗੁਜਰਾਤ, ਮੱਧ ਪ੍ਰਦੇਸ਼, ਰਾਜਸਥਾਨ, Himachal Pradesh. ਉਹ ਪੈਸਾ ਆਪਣਾ ਵਾ, ਇੱਥੇ ਤਨਖਾਹ ਨਹੀਂ ਦੇ ਰਹੀਆਂ, ਇੱਥੇ ਪੀਆਰਟੀਸੀ ਵਾਲੇ ਧੱਕੇ ਖਾਂਦੇ ਫਿਰਦੇ ਨੇ, ਇੱਥੇ ਪੈਨਸ਼ਨ ਵਾਲੇ ਤੁਰੇ ਫਿਰਦੇ ਨੇ, ਇੱਥੇ 646 ਪੀਟੀਆਈ ਟੈਂਕੀਆਂ ਤੇ ਚੜੇ ਹੋਏ ਨੇ। ਉਹ ਲੜਕੀ ਸਿੱਪੀ ਸ਼ਰਮਾ ਜਿਹਨੂੰ ਭੈਣ ਬਣਾਇਆ ਸੀ ਕੇਜਰੀਵਾਲ ਨੇ, ਸੁਹਾਣੇ ਟੈਂਕੀ ਤੇ ਚੜੀ ਹੋਈ ਆ। ਆਪਣੇ ਸੂਬੇ ਵਿੱਚ ਲੋਕਾਂ ਨੂੰ ਤਨਖਾਹ ਦੇਣ ਜੋਗੇ ਨਹੀਂਗੇ ਤੇ 500 ਕਰੋੜ ਰੁਪਇਆ ਤੁਸੀਂ ਬਰਬਾਦ ਕਰ ਰਹੇ ਹੋ। ਔਰ ਸੀ ਵੋਟਰ ਸਰਵੇ ਆਇਆ, ਤੁਸੀਂ ਦੇਖਿਆ, ਵੇਜੀ ਦੱਸ ਸੀ, ਪਰ ਮੈਂ ਵੀ ਪੜਿਆ, ਤੁਸੀਂ ਪੜਿਆ ਕਿ ਨਹੀਂ ਪੜਿਆ ਮੈਂ ਦੱਸ ਦਿੰਦਾ ਤੁਹਾਨੂੰ। ਇੱਕ ਨਾ ਸੀ ਵੋਟਰ ਸਰਵੇ ਆਇਆ ਏਬੀਪੀ ਚੈਨਲ ਦਾ, ਗੁਜਰਾਤ ਦੀ ਚੋਣ ਨੂੰ ਲੈ ਕੇ ਤੇ ਹਿਮਾਚਲ ਦੀ ਚੋਣ ਨੂੰ ਲੈ ਕੇ, ਕਿਉਂਕਿ ਬਹੁਤ ਰੌਲਾ ਪਾਇਆ ਜਾ ਰਿਹਾ ਕਿ ਹਮ ਐਸੇ ਕਰ ਦੇਂਗੇ, ਹਮ ਇਹ ਬਣ ਗਏ, ਹਮ ਉਹ ਬਣ ਗਏ। ਸੀ ਵੋਟਰ ਦੀ ਸਰਵੇ ਨੇ ਪਤਾ ਕਿੰਨਾ ਦਿੱਤੀ? ਹਿਮਾਚਲ ਵਿੱਚ 0 ਸੀਟ, ਪੈਸਾ ਵੀ ਬਰਬਾਦ ਸਾਡਾ, 0 ਸੀਟ। ਤੇ ਗੁਜਰਾਤ ਵਿੱਚ ਕਿੰਨੀਆਂ? 1 ਤੋਂ 2 ਸੀਟਾਂ। ਪੈਸਾ ਸਾਡਾ ਜਾ ਰਿਹਾ ਉੱਥੇ ਸਾਰਾ। ਇੱਕੋ ਦਿਨ ਵਿੱਚ ਭਗਵੰਤ ਮਾਨ ਨੇ 45 ਲੱਖ ਰੁਪਏ ਦਾ ਜਹਾਜ਼ ਕੀਤਾ ਚਾਰਟਰ। ਇੱਕੋ ਦਿਨ, ਇੱਕ ਦਿਨ ਗੁਜਰਾਤ ਜਾਣ ਵਾਸਤੇ 45 ਲੱਖ ਰੁਪਏ ਖਰਚਾ ਸਾਡਾ।
ਐਡੇ ਝੂਠੇ ਬੰਦੇ ਨੇ ਭਰਾਓ ਇਹ, ਔਰ ਇਹ ਬਰਬਾਦ ਕਰ ਰਹੇ ਨੇ। ਔਰ ਇਹਨਾਂ ਨੂੰ, ਔਰ ਦੂਜੀ ਗੱਲ ਹੈ ਕਿ ਸੁਣੋ ਅੱਛੀ ਤਰ੍ਹਾਂ ਨਾਲ, ਇਹ ਕਿਉਂ ਜਾਂਦੇ ਨੇ ਗੁਜਰਾਤ, ਕਿਉਂ ਜਾਂਦੇ ਨੇ ਹਿਮਾਚਲ? ਇਹ ਬੀਜੇਪੀ ਦਾ ਫਾਇਦਾ ਕਰ ਰਹੇ ਨੇ। ਜਿੰਨਾ ਵੀ ਵੋਟਾਂ ਲੈ ਕੇ ਜਾਵੇਗਾ ਗੁਜਰਾਤ ਦੇ ਵਿੱਚ ਕੇਜਰੀਵਾਲ, ਸੀਟਾਂ ਆਉਣੀਆਂ ਇੱਕ ਦੋ, ਇਹ ਸਾਰਾ ਕਾਂਗਰਸ ਨੂੰ ਨੁਕਸਾਨ ਪਹੁੰਚਾਵੇ, ਕਿਸੇ ਤਰੀਕੇ ਨਾਲ ਕਾਂਗਰਸ ਦੀ ਸਰਕਾਰ ਨਾ ਬਣ ਜਾਏ। ਇਹ ਨੇ ਬੀ ਟੀਮ ਬੀਜੇਪੀ ਦੀ। ਹਿਮਾਚਲ ਵਿੱਚ ਵੀ ਜਿੱਥੇ ਜਿੱਥੇ ਕਾਂਗਰਸ ਨੂੰ, ਕਿਉਂਕਿ ਜਦੋਂ ਆਪਾਂ ਸਰਕਾਰ ਦੇ ਉਲਟ ਵੋਟ ਪੈਂਦੀ, ਉਹ ਵੱਜਵੀਂ ਪੈ ਜਾਂਦੀ ਹੈ। ਜੇ ਸਰਕਾਰ ਦੇ ਉਲਟ ਵੋਟ ਪੈਣ ਵਾਲੀ ਤਿੰਨ ਥਾਵਾਂ ਤੇ ਵੰਡੀ ਜਾਵੇ ਤੇ ਸਰਕਾਰ ਨੂੰ ਬਣੀ ਬਣਾਈ ਨੂੰ ਫਾਇਦਾ ਹੋ ਜਾਂਦਾ ਵਾ ਭਰਾਓ। ਇਹ ਬੀ ਟੀਮ ਨੇ ਆਪ ਆਪਰੇਸ਼ਨ ਲੋਟਸ ਦੀ ਗੱਲ ਕੀਤੀ ਇਹਨਾਂ ਨੇ। ਆਖੇ ਜੀ ਸਾਡੇ ਐਮਐਲਏ ਨੂੰ ਖਰੀਦ ਰਹੇ ਜੀ 25-25 ਕਰੋੜ ਰੁਪਈਆ। ਉਹ ਯਾਰੋ, ਤੁਸੀਂ ਤਾਂ 250 ਰੁਪਏ ਦੇ ਮਾਲਕ ਨਹੀਂ ਗੇ ਯਾਰ, 250 ਦੇ ਮਾਲਕ ਨਹੀਂ। ਇਹਨਾਂ ਦੀ ਔਕਾਤ ਤਾਂ ਦੇਖੋ। ਆ ਜਲੰਧਰ ਵਾਲਾ ਐਮਐਲਏ ਜਿਹੜਾ ਕਹਿੰਦਾ ਮੈਨੂੰ 25 ਕਰੋੜ ਰੁਪਏ ਦਿੰਦਾ, 9 ਪਰਚੇ ਨੇ ਜੂਏ ਦੇ, 9। ਇਹਨੂੰ 25 ਕਰੋੜ ਰੁਪਏ, ਡਿਫਾਲਟਰ ਬੰਦੇ ਯਾਰ, ਕਿਸੇ ਜੂਏ ਦੇ ਪਰਚੇ, ਸ਼ਰਾਬ ਦੇ ਪਰਚੇ, ਆਹ ਜਿਹੜਾ ਤੁਹਾਡੀ ਪ੍ਰਾਪਰਟੀ ਦੇ ਪਰਚੇ, 420 ਦੇ ਪਰਚੇ। ਇਹ ਕਹਿੰਦੇ 25 ਕਰੋੜ ਰੁਪਈਆ ਦੇਣਾ। 25 ਕਰੋੜ ਰੁਪਈਆ ਟੈਲੀਫੋਨਾਂ ਤੇ ਦਿੱਤਾ ਜਾਂਦਾ, ਠੀਕਰੀਆਂ ਨੇ ਤੁਰੇ ਜਾਂਦਾ, ਕਹਿੰਦਾ ਹਾਂ 25 ਕਰੋੜ ਦੇ ਦੂੰਗਾ। FIR ਦਰਜ ਕਰਾਉਣ ਚਲੇ ਗਏ। ਪਹਿਲਾਂ ਤਾਂ FIR 15 ਦਿਨ ਰੱਖੀ, ਕੋਈ ਨਾਮ ਨਹੀਂ ਸੀਗਾ। ਜਦੋਂ ਵਿਧਾਨ ਸਭਾ ਦੇ ਵਿੱਚ ਜੁੱਤੀਆਂ ਪਈਆਂ, ਫਿਰ ਦੋ ਜਣੇ ਨੱਠੇ ਗਏ ਜਲੰਧਰ ਦੇ ਐਮਐਲਏ, ਉੱਥੇ ਜਾ ਕੇ ਤਿੰਨ ਵਕੀਲਾਂ ਦਾ ਨਾਮ ਲੈ ਆਏ, ਤਾਂ ਲਿਖਾਏ। ਮੈਂ ਉਹਦੀ ਆਪਣੀ ਇੰਟਰਵਿਊ ਸੁਣੀ ਕਿਸੇ, ਉਹ ਕਹਿੰਦਾ ਜੀ ਮੇਰੇ ਕੋਲ ਤਿੰਨ ਵਕੀਲ ਆਏ ਸੀਗੇ, ਮੈਨੂੰ ਪਤਾ ਨਹੀਂ ਉਹ ਵਕੀਲ ਸੀਗੇ ਕਿ ਨਹੀਂ ਸੀਗੇ। ਜਿਹੜੇ ਬੰਦੇ ਨੂੰ ਇਹ ਨਹੀਂ ਪਤਾ ਵਕੀਲ ਸੀਗੇ, ਉਹ ਕਹਿ ਰਿਹਾ ਕਿ ਮੈਨੂੰ ਅਮਿਤ ਸ਼ਾਹ ਦਾ ਤੇ ਅਨੁਰਾਗ ਠਾਕੁਰ ਦਾ ਮੈਸੇਜ ਲੈ ਕੇ ਆਏ ਨੇ ਕਿ ਜੀ ਉਹਨਾਂ ਬੰਦਿਆਂ ਨੇ ਭੇਜਿਆ ਵਾ ਸਾਨੂੰ 25-25 ਕਰੋੜ। ਇੱਕ ਚਗਲ ਐਮਐਲਏ ਹੋਰ ਆ ਜਿਹੜਾ ਔਰਤ ਜਨਾਨੀਬਾਜ਼ੀ ਕਰਦਾ, ਉਹ ਪਤਾ ਕਿੰਨਾ ਕਹਿੰਦਾ? ਉਹ ਕਹਿੰਦਾ ਮੈਨੂੰ 100 ਕਰੋੜ ਰੁਪਏ ਮਿਲਦਾ ਵਾ। ਉਹ ਯਾਰ ਹੱਦ ਹੀ ਲਾ ਦਿੱਤੀ ਆ ਬਿਲਕੁਲ, 100 ਕਰੋੜ ਰੁਪਈਆ। ਮੈਂ ਤੁਹਾਨੂੰ ਕਿਹਾ ਇਹਨਾਂ ਦੇ ਕੁੱਲ, ਇਹਨਾਂ ਦੀ ਔਕਾਤ ਦੇਖ ਲਓ, 250 ਰੁਪਏ ਦੀ ਔਕਾਤ ਨਹੀਂ, ਉਹਨੂੰ 100 ਕਰੋੜ ਰੁਪਏ ਕੌਣ ਦਊਗਾ? ਔਰ ਫਿਰ ਹੁਣ ਇਹਨਾਂ ਨੇ ਵਿਧਾਨ ਸਭਾ ਜਦੋਂ ਲਿਆ ਨਾਮ ਅਮਿਤ ਸ਼ਾਹ ਦਾ, ਤਾਂ ਮੈਂ ਹੁਣ ਫਿਰ ਭਗਵੰਤ ਮਾਨ ਨੂੰ ਤੇ ਕੇਜਰੀਵਾਲ ਨੂੰ ਕਿਹਾ, ਮੈਂ ਕਿਹਾ ਜੇ ਬੰਦੇ ਦੇ ਪੁੱਤ ਹੈਗੇ ਨਾ, ਜੇ ਤੁਹਾਡੇ 'ਚ ਜਾਨ ਹੈਗੀ ਆ, ਲੈ ਜਿਹੜੀ FIR ਦਰਜ ਕੀਤੀ ਉਹਦੇ 'ਚ ਅਮਿਤ ਸ਼ਾਹ ਦਾ ਤੇ ਅਨੁਰਾਗ ਠਾਕੁਰ ਦਾ ਨਾਮ ਲਿਖ ਕੇ ਦਿਖਾਓ ਤੁਹਾਨੂੰ, ਅਸੀਂ ਮਾਫੀ ਮੰਗਾਂਗੇ ਤੁਹਾਡੇ ਕੋਲ ਨੰਗੇ ਪੈਰ ਚੱਲ ਕੇ। ਹੈ ਹੀ ਨਹੀਂ ਗੀ ਜਾਨ। ਉਹਨਾਂ ਤੇ ਤਾਂ ਰੋਜ਼ ਮਿੰਨਤਾਂ ਕੱਢਦੇ ਜਾ ਕੇ, ਰਾਤ ਨੂੰ ਮਿਲ ਕੇ ਉੱਥੇ ਗੱਲ ਕਰਦੇ ਨੇ। ਇਸ ਲਈ ਇਹਨਾਂ ਨਾਲੋਂ ਫਰਾਡ ਬੰਦੇ, ਇਹਨਾਂ ਨਾਲੋਂ ਡੁਪਲੀਕੇਟ ਬੰਦੇ, ਇਹਨਾਂ ਨਾਲੋਂ ਦੋਗਲੇ ਬੰਦੇ, ਇਹਨਾਂ ਨਾਲੋਂ ਹੁਸ਼ਿਆਰ ਤੇ ਸ਼ਾਤਰ ਬੰਦੇ, ਇਹਨਾਂ ਨਾਲੋਂ ਜ਼ਿਆਦਾ Punjab ਵਿਰੋਧੀ ਬੰਦੇ, ਸਿੱਖ ਵਿਰੋਧੀ ਬੰਦੇ ਨਹੀਂ ਤੁਸੀਂ ਦੇਖੋਗੇ। ਹੌਲੀ ਹੌਲੀ ਤੁਹਾਨੂੰ ਹੌਲੀ ਹੌਲੀ ਹੋਰ ਜ਼ਿਆਦਾ ਅਹਿਸਾਸ ਹੁੰਦਾ ਜਾਵੇਗਾ। ਤੁਹਾਡੇ ਤੱਕ ਗੱਲ ਪੂਰਾ ਪਿੰਡ ਪੱਧਰ ਤੱਕ, ਥੱਲੇ ਤੱਕ ਪਹੁੰਚ ਜੂਗੀ। ਇਸ ਲਈ ਅੱਜ ਦਾ ਧਰਨਾ ਜਿਹੜਾ ਸੀਗਾ, ਇਹ ਅਸੀਂ ਦਿੱਤਾ ਵਾ, ਬੰਦਿਆਂ ਵਾਂਗੂ ਸਾਡੇ ਨਾਲ ਕੰਮ ਕਰੋ। ਮੈਨੂੰ 1.5 ਲੱਖ ਵੋਟਰ ਨੇ ਇਲੈਕਟ ਕਰਕੇ ਭੇਜਿਆ ਵਾ। ਮੈਂ ਕੋਈ ਭਗਵੰਤ ਮਾਨ ਦੀ ਸਿਫਾਰਿਸ਼ ਤੇ ਉੱਥੇ ਵਿਧਾਨ ਸਭਾ 'ਚ ਨਹੀਂ ਪਹੁੰਚਿਆ। ਕੇਜਰੀਵਾਲ ਐਂਡ ਪਾਰਟੀ, ਸੁਣ ਲਓ ਅੱਛੀ ਤਰ੍ਹਾਂ ਗੱਲ, ਮੈਂ ਆਪਣਾ ਅਧਿਕਾਰ ਲੈ ਕੇ ਰਹੂੰਗਾ। ਮੈਂ ਉੱਥੇ ਵੀ ਬੋਲੂੰਗਾ, ਬਾਹਰ ਵੀ ਬੋਲੂੰਗਾ, ਔਰ ਆਪਣੇ ਇਲਾਕੇ ਦੀ ਗੱਲ ਜਿੱਥੇ ਲੋੜ ਪਈ, ਮੈਨੂੰ ਗ੍ਰਿਫਤਾਰ ਕਰਨਾ 100 ਵਾਰੀ ਗ੍ਰਿਫਤਾਰ ਕਰ ਲਓ, ਪਰਚੇ ਦਰਜ ਕਰਨੇ 100 ਕਰ ਲਓ, ਲੇਕਿਨ ਸੁਖਪਾਲ ਸਿੰਘ ਖਹਿਰਾ ਦੀ ਜ਼ੁਬਾਨ ਤੁਸੀਂ ਏਦਾਂ ਬੰਦ ਨਹੀਂ ਕਰਾ ਸਕੋਗੇ।
ਔਰ ਉਹਨਾਂ ਕਿ ਮੈਂ ਕਦੀ ਗੈਰ ਵਾਜਬ ਗੱਲ ਨਹੀਂ ਕੀਤੀ। ਕੱਲ ਵੀ ਆਪਣਾ ਧਰਨਾ ਬੰਦ ਕਰਾਉਣ ਆਏ ਸੀਗੇ, ਧਰਨਾ ਰਹਿਣ ਦਿਓ ਜੀ, ਇੱਧਰ ਲਾ ਲਓ ਜੀ, ਉੱਧਰ ਲਾ ਲਓ। ਮੈਂ ਕਿਉਂ? ਫਿਰ ਬੜੇ ਸੋਹਣੇ ਠੀਕ ਹੋ ਗਏ, ਕਹਿੰਦੇ ਨੇ ਜੀ ਕਿ ਲਾ ਲਓ। ਤੇ ਕੱਲ ਕੋਈ ਦਫਾ 144 ਵਿੱਚ ਇਹ ਇਦਾਂ ਦੇ ਪਰਚਿਆਂ ਨਾਲ ਆਪਾਂ ਡਰਦੇ ਹਾਂ ਕਦੇ? ਆਹ ਅਰਵਿੰਦਰ ਭਲਵਾਨ ਦਾ ਪਰਚਾ ਦਰਜ ਹੋਇਆ ਸੀਗਾ, ਵਾਹਿਗੁਰੂ ਦੀ ਕਿਰਪਾ ਨਾਲ ਹਾਈ ਕੋਰਟ ਨੇ ਉਹ ਮਾਰਿਆ ਭੁਆਂ ਕੇ ਕੁਐਸ਼ ਕਰ ਦਿੱਤਾ, ਖਤਮ ਕਰ ਦਿੱਤਾ ਵਾ। ਇਸ ਕਰਕੇ ਆਪਾਂ ਆਪਣੇ ਇਲਾਕੇ ਦੀ, ਆਪਣੇ ਸੂਬੇ ਦੀ ਗੱਲ ਹਮੇਸ਼ਾ ਕਰਨੀ ਹੈ, ਕਿਉਂਕਿ ਜਮਹੂਰੀਅਤ ਦਾ ਮਤਲਬ ਇਹ ਨਹੀਂਗਾ ਕਿ ਮੈਂ ਤੁਹਾਡੀਆਂ ਵੋਟਾਂ ਲਈਆਂ ਤੇ ਮੁੜ ਕੇ ਮੈਂ ਏਸੀ ਛੱਡ ਕੇ ਆਪਣੇ ਘਰ ਵਿੱਚ ਸੌਂ ਗਿਆ। ਨਹੀਂ, ਔਰ ਮੈਂ ਹਰ ਥਾਂ ਜਾਂਦਾ, ਮੱਤੇਵਾੜਾ ਲੋੜ ਪੈਂਦੀ ਆ, ਤੁਹਾਡਾ ਨੁਮਾਇੰਦਾ ਪਹੁੰਚਦਾ ਵਾ। 9 ਤਰੀਕ ਨੂੰ ਲੱਖੇ ਸਿਧਾਣੇ ਦੇ ਖਿਲਾਫ FIR ਪਰਚਾ ਦਰਜ ਝੂਠਾ ਕੀਤਾ, ਮੈਂ ਮਹਾਰਾਜ ਬਠਿੰਡੇ ਪਿੰਡ ਵਿੱਚ ਪਹੁੰਚਣਾ, ਮੈਂ ਜਾਣਾ ਉੱਥੇ, ਸਭ ਦੀ ਮਦਦ ਕਰਨੀ ਹੈ ਜਿਨ੍ਹਾਂ ਦੇ ਨਾਲ ਕੋਈ ਧੱਕਾ ਹੋ ਰਿਹਾ, ਜ਼ਿਆਦਤੀ ਹੋ ਰਹੀ, ਜ਼ੁਲਮ ਹੋ ਰਿਹਾ ਵਾ, ਚਾਹੇ ਉਹ ਕੋਈ ਦਲਿਤ ਵਰਗ ਆ, ਕੋਈ ਵਪਾਰੀ ਵਰਗ ਆ, ਚਾਹੇ ਕੋਈ ਕਿਸਾਨ ਨੇ, ਚਾਹੇ ਖੇਤ ਮਜ਼ਦੂਰ ਆ। ਇਹ ਮੈਨੂੰ ਤੁਸੀਂ ਵੋਟ ਪਾ ਕੇ ਅਧਿਕਾਰ ਦਿੱਤਾ ਵਾ ਤੇ ਮੈਂ ਤੁਹਾਡਾ ਸਭ ਦਾ ਬਹੁਤ ਧੰਨਵਾਦ ਕਰਦਾ ਵਾਂ। ਅੱਜ ਜੇ ਮੇਰੀ ਕੋਈ ਵੀ ਪਛਾਣ ਹੈ, ਜੇ ਮੈਨੂੰ ਕੋਈ ਜਾਣਦਾ ਸਾਰੀ ਦੁਨੀਆ ਦੇ ਵਿੱਚ, ਇਹ ਤੁਹਾਡੇ ਸਾਰਿਆਂ ਦੀ ਬਦੌਲਤ ਹੈ। ਕਰੀ ਜ਼ੋਰਦਾਰ ਤਾੜੀ ਭੁਲੱਥ ਵਾਸਤੇ। ਲਾਅ ਐਂਡ ਆਰਡਰ ਮੈਂ ਕਹਿਤਾ ਸੀ, ਇੰਨੀਆਂ ਖੋਹਾਂ ਭੁਲੱਥ ਦੇ ਵਿੱਚ, ਸਾਰੇ Punjab 'ਚ ਹੋ ਰਹੀਆਂ ਨੇ, ਇਕੱਲੇ ਭੁਲੱਥ 'ਚ ਨਹੀਂ ਹੋ ਰਹੀਆਂ, ਸਾਰੇ Punjab ਦੇ ਵਿੱਚ ਲੁੱਟਾਂ, ਖੋਹਾਂ, ਨਸ਼ੇ, ਬੁਰੀ ਹਾਲਤ। ਔਰ ਇਹ ਕਹਿੰਦੇ ਸੀ ਜੀ ਅਸੀਂ ਤਾਂ ਬਸ ਬੇਅਦਬੀ ਸਾਨੂੰ ਦੇ ਦਿਓ, ਬੇਅਦਬੀ ਤਾਂ ਅਸੀਂ 24 ਘੰਟੇ 'ਚ ਹੱਲ ਕਰ ਦਾਂਗੇ, ਹਮ ਤਾਂ 24 ਘੰਟੇ ਮੈਂ ਹੱਲ ਕਰ ਦੇ। ਕਿੱਧਰ ਗਿਆ ਕੇਜਰੀਵਾਲ? ਮੁੜ ਕੇ ਲੱਭਾ ਵਾ? ਉਹੀ ਬੇਅਦਬੀ ਵਾਲੇ ਸ਼ਰੇਆਮ ਤੁਰੇ ਫਿਰਦੇ ਨੇ, ਉਹੀ ਨਸ਼ਿਆਂ ਵਾਲੇ ਤੁਰੇ ਫਿਰਦੇ ਨੇ, ਉਦਾਂ ਹੀ ਕਿਸਾਨ ਆਤਮ ਹੱਤਿਆ ਕਰ ਰਹੇ ਨੇ। ਤਾਂ ਇਹ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖ ਕੇ ਮੈਂ ਤੁਹਾਡੇ ਨਾਲ ਮੇਰੀ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਭ ਦਾ, ਮੈਂ ਭੁਲੱਥ ਦੇ ਨਗਰ ਨਿਵਾਸੀਆਂ ਦਾ ਬੜਾ ਮਸ਼ਕੂਰ ਹਾਂ ਕਿ ਤੁਸੀਂ ਛੋਟੇ ਜਿਹੇ ਸੱਦੇ ਤੇ ਸਰਕਾਰ ਦੀਆਂ ਗਿੱਦੜ ਭੁਬਕੀਆਂ, ਅਸੀਂ 144 ਲਾਤੀ ਜੀ, 100।